ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਬਾਕੀ ਉਧਰ ਕੰਮ ਚੱਲ ਪਿਆ ਗੋਲੇ ਦਾ, ਅਗਲੇ ਲੈਂਟਰ ਦੀ ਤਿਆਰੀ ਆ ਬਸ। ਤੇ ਕਾਲਬ ਹੋ ਗਿਆ ਸਾਰਾ, ਤੇ ਮੂਹਰਲਾ ਵੀ ਜਿਹੜਾ ਫਰੰਟ ਆ ਤੇ ਉਹਦਾ ਵੀ ਡਿਜ਼ਾਈਨ ਤਕਰੀਬਨ ਨੇੜ ਤੇੜ ਹੀ ਆ, ਤੇ ਉਹ ਵੀ ਦਿਖਾਉਂਦੇ ਆ ਫਿਰ ਝਲਕ ਅਗਲੀ ਵੀਡੀਓ 'ਚ। ਤੇ ਮਾੜੀ ਜਿਹੀ ਤਿਆਰੀ ਹੋ ਲੈਣ ਦੀ ਆ ਹੋਰ ਥੋੜ੍ਹੀ ਜਿਹੀ। ਤੇ ਬਾਕੀ ਮੋਟਰ ਤਿਆਰ ਪਈ ਆ, ਤੇ ਕੱਲ੍ਹ ਦਾ ਕੱਢਣ ਲੱਗੇ ਸੀ ਗੋਹਾ, ਤੇ ਕੱਲ੍ਹ ਫਿਰ ਲਾਈਟ ਆ ਗਈ। ਤੇ ਦੇਖਦੇ ਹਾਂ ਹਜੇ ਚੱਲਦਾ ਵਾ ਕੰਮ, ਤੇ ਦੇਖ ਸਕਦੇ ਹਾਂ ਓਵਰਫਲੋ ਹੋਣ ਵਾਲਾ ਆਪਣਾ ਡੈਗ ਆ ਜਿਹੜਾ, ਇਹ ਝੱਗ ਬਣੀ ਪਈ ਆ ਗੈਸ ਦੀ। ਇਹ ਆਪਣਾ ਗੋਬਰ ਗੈਸ ਵਾਲਾ ਸਾਰਾ ਜਿਹੜਾ ਵੇਸਟ ਇੱਧਰ ਆਉਂਦੀ ਆ, ਆਮ ਆਪਣੇ ਨੂੰ ਸੈਲਰੀ ਕਹਿ ਦਿੰਦੇ ਆ ਜੇ, ਤੇ ਆਪਾਂ ਆਮ ਕਹਿ ਦਿੰਦੇ ਇਹਨੂੰ ਗੋਹੇ ਵਾਲੀ ਮੋਕ। ਤੇ ਪਿੱਛੇ ਪੈਪ ਆਪਣਾ ਜਿਹੜਾ ਜਾਂਦਾ ਘੁੰਮ ਕੇ ਪਿੱਛੇ ਖੇਤ 'ਚ ਜਾ ਵੜਦਾ। ਤੇ ਉੱਧਰ ਰੈਕ ਫੇਰ ਗਏ ਮੈਨੂੰ ਲੱਗਦਾ ਰਾਤ, ਮੈਂ ਦੇਖਿਆ ਨਹੀਂ ਗਾ, ਹੁਣ ਦੇਖਿਆ ਸੁਬਾਹ। ਤੇ ਤਿੰਨ ਦਿਨ ਹੋ ਗਏ ਵੇਟ ਕਰਦੇ ਇਹਨੂੰ, ਤੇ ਵਿੱਚ ਸਰੋਂ ਲਾ ਦਈਏ, ਲੇਟ ਹੋਈ ਜਾਂਦੀ ਹੈ ਸਮਾਂ ਦੀ। ਖੇਤ ਵਿਹਲਾ ਪਿਆ ਆਪਣਾ, ਤੇ ਰੈਕ ਤਾਂ ਲਾ ਗਏ ਆ, ਤੇ ਅੱਜ ਬੰਨ ਜਾਣਗੇ ਗੱਠਾਂ। ਤੇ ਬਾਕੀ ਵਧੀਆ ਸੁੰਭਰੀ ਗਈ ਆ ਸਾਰੀ ਤਕਰੀਬਨ ਰੈਕ ਨਾ, ਤੇ ਹੈ ਨਹੀਂ ਕਿ ਖਿਲਰੀ ਊਂ, ਪਰ ਮਾੜੀ ਸੀਗੀ ਇਹ 'ਚ, ਕਿਉਂਕਿ ਨੀਵਾਂ ਕਰਕੇ ਕਟਰ ਵੱਢਿਆ ਹੋਇਆ ਸੀ ਝੋਨਾ, ਤੇ ਵਿੱਚ ਬਾਕੀ ਲੱਗਿਆ ਹੋਇਆ ਸੀਗਾ ਆਪਣੇ ਦੂਜਾ ਐਸ ਐਮ ਐਸ ਮਸ਼ੀਨ ਦੇ ਮਗਰ ਵੀ ਭਰਾ ਦੀ, ਫਿਰ ਉਹਦੇ ਨਾਲ ਬਰੀਕ ਹੋ ਜਾਂਦੀ ਥੋੜ੍ਹੀ ਜਿਹੀ, ਪਰ ਫੇਰ ਵੀ ਹੈਗੀ ਆ। ਕਰਚੇ ਜੇ ਆ ਗਏ ਲੋਟ। ਤੇ ਬਾਕੀ ਜਨਰੇਟਰ ਤਿਆਰ ਖੜਾ, ਤੇ ਲੈ ਕੇ ਨਹੀਂ ਗਏ ਸੁਬਾਹ, ਮੈਂ ਕਿਹਾ ਥੋੜ੍ਹਾ ਜਿਹਾ ਦਿਨ ਗਰਮ ਜਿਹਾ ਹੋ ਜਾਵੇ। ਤੇ ਸਾਢੇ ਕੁ ਅੱਠ ਲਾਈਟ ਆਉਣੀ ਸੀ, ਮੈਨੂੰ ਲੱਗਦਾ ਅੱਜ ਸ਼ਾਇਦ ਵਾਰੀ ਬਦਲੀ ਨਾ ਹੋ ਜਾਵੇ। ਤੇ ਦੇਖਦੇ ਹਾਂ ਵਾਰੀ ਜੇ ਬਦਲੀ ਹੋਊਗੀ ਫਿਰ ਇੱਕ ਵਜੇ ਵਾਰੀ ਆਊਗੀ, ਫਿਰ ਇੱਧਰ ਜਨਰੇਟਰ ਚੱਲੂਗਾ ਪਹਿਲਾਂ। ਤੇ ਆ ਵੀ ਮਸ਼ੀਨਾਂ ਲਾਈਏ ਅੰਦਰ, ਕਾਫੀ ਟਾਈਮ ਹੋ ਗਿਆ ਬਾਹਰ ਹੀ ਖੜੀਆਂ ਵਿਚਾਰੀਆਂ ਇਹ, ਕਿ ਇਹਨਾਂ ਨੂੰ ਧੋ ਕੇ ਅੰਦਰ ਲਾ ਦਿੰਦੇ ਦੁਬਾਰਾ, ਉਹ ਤਾਂ ਧੋਤੀਆਂ ਹੋਈਆਂ ਵਾ ਦੋਨੇ। ਤੇ ਹੁਣ ਚੱਲਣਾ ਪੱਠਿਆਂ ਵਾਲੀ ਮਸ਼ੀਨ ਨੇ, ਇਹਦੀ ਵਾਰੀ ਆ। ਚੱਲ ਇੱਥੋਂ ਆਪਣੇ ਨੂੰ ਲਾਈਟ ਦਾ ਪਤਾ ਲੱਗ ਜਾਂਦਾ ਘਰੋਂ। ਤੇ ਜਾਨਵਰ ਬੈਠੇ ਆ ਪੂਰੇ ਠੀਕ ਹੈ, ਤੇ ਛੱਡਦੇ ਆ ਇਹਨਾਂ ਨੂੰ ਧੁੱਪੇ ਫਿਰ ਹੁਣ। ਤੇ ਉੱਧਰ ਚੱਲਦੇ ਆ ਫਿਰ, ਦਿਖਾਉਂਦੇ ਆ ਕੰਮ ਕੋਠੀ ਦਾ ਕਿੱਥੇ ਕੁ ਪਹੁੰਚਿਆ।
ਤੇ ਬਜਰੀ ਬੁਜਰੀ ਆਈ ਪਈ ਆ ਬਾਹਰ ਤੇ ਅੰਦਰ, ਤੇ ਟਾਈਲਾਂ ਬਾਈ ਉਹਨਾਂ ਨੇ ਇੱਕ ਪਾਸੇ ਕਰਤੀਆਂ। ਕਾਫੀ ਟਾਈਲਾਂ ਦਾ ਇਹ 'ਚੋਂ ਆਪਾਂ ਚਿਣਤੀਆਂ ਤੇ ਹੁਣ ਕੰਮ ਚੱਲ ਪਿਆ ਸੀਗਾ ਤੇ ਕੰਮ ਫਿਰ ਬੰਦ ਸੀਗਾ ਇਹਦਾ ਹੁਣ ਚਣਾਈ ਚਣੂਈ ਵਾਲਾ। ਤੇ ਦੇਖਦੇ ਆ ਫਿਰ ਕਿੱਧਰ ਨੂੰ ਸ਼ੁਰੂ ਕਰੀਏ ਕੰਮ ਫੇਰ। ਤੇ ਬਾਕੀ ਥੱਲੇ ਵਾਲਾ ਲੈਂਟਰ ਦਾ ਗੋਲਾ ਦੇਖ ਸਕਦੇ ਆ, ਪੂਰਾ ਸਫਾਈ ਨਾਲ ਕੰਮ ਆ ਪੂਰਾ। ਜਦੋਂ ਕਾਰੀਗਰ ਮਿਸਤਰੀ ਹੋਣ ਤੇ ਫਿਰ ਕੰਮ ਸਫਾਈ ਨਹੀਂ ਚੱਲਦਾ ਵਾ। ਤੇ ਇੱਧਰੋਂ ਆ ਗਿਆ ਫਰੰਟ, ਇੱਦਾਂ ਬਣਨਾ ਡਿਜ਼ਾਈਨ ਇਹਦਾ। ਤੇ ਜਿਹੜਾ ਉੱਪਰ ਜਿਹੜੀ ਆਪਣੀ ਡਬਲ ਸਟੋਰੀ ਆ ਉਹਦੇ ਨਾਲ ਹੀ ਇਹ ਅਟੈਚ ਹੋਣਾ ਸੀਗਾ ਗੇਟ ਮੇਨ ਨੇ। ਇੱਦਾਂ ਪ੍ਰੋਜੈਕਟ ਬਣ ਰਿਹਾ ਇਹ, ਜਿਹੜੀ ਮੇਨ ਐਂਟਰੀ ਆ ਉਹ ਇੱਦਾਂ ਬਣਨਾ ਮੂਹਰੇ ਬਰਾਂਡਾ ਜਿਹੜਾ। ਤੇ ਚੱਲਦੇ ਆ ਉੱਪਰ, ਦਿਖਾਉਂਦੇ ਆ ਸ਼ਟਰਿੰਗ ਦਾ ਕੰਮ। ਕਾਫੀ ਲੰਮਾ ਚੌੜਾ ਕੰਮ ਹੋ ਜਾਂਦਾ ਵਾ ਲੈਂਟਰ ਤੋਂ ਪਹਿਲਾਂ ਤਿਆਰੀ ਵਿਆਰੀ ਹੈ ਜਿਹੜੀ ਕਾਫੀ ਟਾਈਮ ਖਾਂਦੀ ਆ। ਤੇ ਥੱਲਿਓਂ ਦੇਖ ਸਕਦੇ ਆ ਹੁਣ ਤਿਆਰੀ ਚੱਲ ਪਈ ਆ, ਨਾਲ ਹੀ ਬਿਜਲੀ ਦਾ ਪੱਟ ਪਟਾਈਆ ਚੱਲਦਾ ਸਾਰਾ। ਤੇ ਇਹਦੇ ਜਾਣੀ ਛੱਤ 'ਚ ਕੋਈ ਪਾਈਪ ਨਹੀਂ ਪਾਈ ਆਪਣੇ। ਤੇ ਹੁਣ ਜਿਹੜਾ ਡਾਊਨ ਸੀਲਿੰਗ 'ਚ ਆਊਗਾ ਜਿਹੜਾ ਕੁਛ ਵੀ ਆਊਗਾ ਹੁਣ ਪੱਖਿਆਂ ਪੁੱਖਿਆਂ ਵਾਲੇ ਜਾਂ ਕੋਈ ਵੀ ਆਉਣੇ ਵੈਂਟ ਆਉਣੇ ਆ। ਤੇ ਬਾਕੀ ਫਿਟਿੰਗ ਦਾ ਕੰਮ ਜਿਹੜਾ ਪੱਟ ਪਟਾਈਆ ਵਾ ਬਿਜਲੀ ਦਾ ਉਹ ਚੱਲਦਾ ਵਾ ਸੁੱਚਾਂ ਸਾਚਾਂ ਦਾ। ਪ੍ਰੋਜੈਕਟ ਵੱਡਾ ਵਾ, ਫਿਰ ਇਹਨੂੰ ਟਾਈਮ ਲੱਗਣਾ ਹੀ ਆ। ਤੇ ਇਧਰ ਪਲਾਸਟਰ ਦਾ ਵੀ ਚੱਲ ਪਿਆ ਨਾਲ ਦੀ ਨਾਲ, ਕਿਉਂਕਿ ਹੁਣ ਸਾਰੇ ਮਿਸਤਰੀਆਂ ਦਾ ਕੰਮ ਹੌਲੀ ਹੌਲੀ ਰੁੜ ਪੈਣਾ ਇਹਦੇ ਵਿੱਚ। ਤੇ ਆ ਗਈ ਲੌਬੀ, ਪੂਰਾ ਖੁੱਲ੍ਹਾ ਹਾਲ ਹੈਗਾ, ਜਿਵੇਂ ਮਰਜ਼ੀ ਇਹਨੂੰ ਵਰਤੀ ਚੱਲੀਏ। ਤੇ ਬਾਕੀ ਚੱਲਦੇ ਆ ਉੱਪਰ। ਉੱਪਰ ਵੀ ਹੁਣ ਢਕਿਆ ਜਾਣਾ ਸਾਰਾ ਜਿਹੜਾ ਚਾਨਣ ਜਿਹਾ ਸੀਗਾ। ਤੇ ਸ਼ਟਰਿੰਗ ਦਾ ਕੰਮ ਚੱਲਦਾ। ਇਹ ਆ ਗਏ ਬੀਮ, ਤੇ ਇੱਥੋਂ ਵਿਊ ਆਪਣਾ ਥੱਲੇ ਵਾਲਾ ਇੱਧਰਲੇ ਘਰ ਦਾ ਇੱਦਾਂ ਦਿਖਦਾ। ਤੇ ਇੱਧਰ ਆ ਗਈ ਕੁਟੀਆ ਸਾਹਿਬ।
ਤੇ ਚੱਲ ਪਿਆ ਗੋਲੇ ਦਾ ਕੰਮ ਫੇਰ। ਇੱਦਾਂ ਵਿਊ ਬਣਦਾ ਉੱਪਰਲਾ। ਇੱਥੋਂ ਆ ਕੇ ਇਹਦਾ ਸਿਸਟਮ ਬਣਨਾ ਹੁਣ ਇਕੱਠਾ, ਕਾਫੀ ਜੁਗਾੜ ਖੁੱਲ੍ਹਾ ਬਣਦਾ ਉੱਪਰ ਆ ਕੇ। ਬਾਕੀ ਖੇਤਾਂ ਦਾ ਵਿਊ ਦੇਖ ਸਕਦੇ ਆ ਇੱਥੋਂ, ਆਪਣੇ ਲਾਸਟ ਤੇ ਆ ਜਾਂਦੇ ਆ ਘਰ। ਤੇ ਜਾਣੀ ਆਪਾਂ ਨੂੰ ਠੀਕ ਆ, ਜਿਵੇਂ ਉਸ ਹਿਸਾਬ ਨਾਲ ਜਿਵੇਂ ਆਪਾਂ ਬਾਹਰ ਨਿਕਲਣ ਨੂੰ ਫਿਰਦੇ ਆ ਪਿੰਡ ਚੋਂ, ਤੇ ਆਪਣਾ ਕੁਦਰਤੀ ਪਹਿਲਾਂ ਹੀ ਬਾਹਰ ਆ ਸਾਈਡ ਤੇ, ਆਪਾਂ ਬੈਕ ਸਾਈਡ ਤੋਂ ਚੱਲ ਪੈਂਦੇ ਆ ਖੇਤ ਆਪਣੇ, ਤੇ ਸੈੱਟ ਆ ਕੰਮ। ਤੇ ਬਸ ਮੈਨੂੰ ਲੱਗਦਾ ਲਾਉਣਗੇ ਪੰਜ ਚਾਰ ਦਿਨ ਹੋਰ, ਤੇ ਤਿਆਰੀ ਵੈਰੀ ਤੋਂ ਬਾਅਦ ਫਿਰ ਪਊਗਾ ਲੈਂਟਰ ਇਹਦਾ। ਤੇ ਡਬਲ ਸਟੋਰੀ ਆ ਇਹ, ਇਹਦੇ ਉੱਪਰ ਇਹਦੇ ਫਿਰ ਟੌਪ ਇਹੀ ਆਪਣਾ। ਚੱਲਦੇ ਆ ਥੱਲੇ, ਬਾਕੀ ਤੇ ਫਿਰ ਦਿਖਾ ਦਾਂਗੇ ਅੱਗੇ ਵਾਲਾ ਕੰਮ। ਕੰਮ ਪੂਰਾ ਸਫਾਈ ਵਾਲਾ ਮਿਸਤਰੀਆਂ ਦਾ। ਤੇ ਮਿਸਤਰੀ ਆਪਣੇ ਹੈਗਾ ਲੋਟਬੱਦੀ ਦੇ ਰੈਕੋਰਡ ਦੇ ਨਾਲ, ਤੇ ਡੇਲੀ ਆਉਂਦੇ ਆ ਉੱਥੋਂ, ਫਿਰ ਸਾਰੀ ਟੀਮ ਉੱਥੋਂ ਹੀ ਆਉਂਦੀ ਆ ਤੇ ਸ਼ਾਮ ਨੂੰ ਵਾਪਸ ਜਾ ਵੜਦੇ ਆ। ਕਰਦੇ ਆ ਟਰੈਕਟਰ ਸਟਾਰਟ, ਫਿਰ ਚੱਲੀਏ ਧੁੱਪ ਵਾਲੀ ਮੋਟਰ ਤੇ। ਨੌ ਵੱਜ ਗਏ ਤੇ ਲਾਈਟ ਆਈ ਨਹੀਂ ਗੀ, ਤੇ ਲਾਈਟ ਆਊ ਇੱਕ ਵਜੇ। ਬਾਈ ਵੀ ਆ ਗਿਆ। ਲਾਈਟ ਫਿਰ ਅੱਜ ਇੱਕ ਵਜੇ ਆਊਗੀ, ਉਦੋਂ ਨੂੰ ਇਹ ਵੀ ਨੇੜੇ ਚਲਿਆ ਜਾਊ ਪਟਾ। ਹਾਂ ਵੀ ਜਿਵੇਂ ਕਿੱਧਰ ਫਿਰਦਾ ਬਾਈ?
ਆ ਪਾਣੀ ਫੇਰ ਛੱਡਤਾ ਇਹਨੂੰ ਦੁਬਾਰਾ। ਪਾਣੀ ਕਿਹੜੀਆਂ? ਨਹੀਂ ਨਹੀਂ, ਸੈੱਲ ਬਹੁਤ ਆ ਇਹਨੂੰ। ਆ ਰਹਿਣ ਦੇ, ਰਹਿਣ ਦੇ।
ਬਤਾਊਆਂ ਨੂੰ ਛੱਡ ਦਿੰਦੇ,
ਬਤਾਊ ਉਹ ਪਰਲਿਆਂ ਨੂੰ ਲਾਉਣ ਵਾਲਾ ਆ ਆ ਇਹਨਾਂ ਨੂੰ ਲਾ ਦੇ ਜਾਂ ਉਹਨਾਂ ਨੂੰ ਲਾ ਦੇ ਪਹਿਲਾਂ ਵੱਡੀ ਨੂੰ, ਉਹ ਫੇਰ ਰਹਿ ਜਾਣੀ ਆ।
ਉਹਨਾਂ ਛੱਡ ਦਿੰਦੇ ਆ।
ਇੱਕ ਪਟਾ ਲੱਗ ਗਿਆ ਕੱਲ ਰਾਤ ਸਿਰੇ ਉਹ।
ਕਿਹੜਾ ਜੀ?
ਹਾਂ ਹਾਂ, ਜਨਰੇਟਰ ਵਾਲਾ ਉੱਥੇ ਕਿੰਨਾ ਹੋ ਗਿਆ?
ਹਾਂ,
ਹੋ ਗਿਆ ਜੀ ਪਟਾ ਉਹ
ਉੱਥੇ ਚਾਰ ਹੋ ਗਏ ਸੀ, ਦੋ ਉਧਰੋਂ ਹੋ ਗਏ, ਦੋ ਉਧਰੋਂ ਔਰ ਮੇਰੇ ਦੋ ਵਜੇ ਕਹੀ ਆ ਲਾਈਟ।
ਔਰਲੇ ਦੇ ਔਰਲੇ ਦੇ। ਚਲੋ ਉਹ ਉਹ ਤਾਂ ਇੱਕ ਵਜੇ ਆਊ ਲਾਈਟ ਹੁਣ ਮੈਨੂੰ ਲੱਗਦਾ।
ਠੀਕ ਆ ਜੀ,
ਉਹਨਾਂ ਟਾਈਮ ਇੱਥੇ ਜਨਰੇਟਰ ਮੈਂ ਲੈ ਕੇ ਚੱਲਦਾ, ਫਿਰ ਤੂੰ ਆ ਜਾ ਫਿਰ।
ਬਸ ਠੀਕ ਆ ਜੀ,
ਚਾਹ ਪਈ ਆ ਤੇਰੀ ਉਹ ਤੇ ਬੋਤਲ 'ਚ।
ਕੋਈ ਨਾ,
ਗੋਭੀ ਤੇ ਹਜੇ ਗਿੱਲੀ ਆ, ਮੈਂ ਕਹਿੰਦਾ ਇਹਦੇ ਨਾਲ ਹੀ ਗਡਾਈ ਹੋ ਜਾਣੀ ਆ ਤੇਰੀ, ਗਿੱਲੀ ਹੀ ਆ ਬੱਟਾਂ।
ਠੀਕ ਆ ਜੀ।
ਤੋੜਨ ਵਾਲੀ ਵੀ ਆ, ਕੱਲ੍ਹ ਨੂੰ ਤੋੜ ਲਾਂਗੇ ਬੈਂਗਣੀ ਜੀ।
ਉੱਥੋਂ ਦੀ ਪਾ ਦਈਏ ਇੱਧਰ ਤੱਕ।
ਨਹੀਂ ਆਏ ਨਿਕਾਲਾ ਸਿੱਧੀ।
ਆਹੋ, ਇੱਧਰ ਬਾਜਰਾ ਖਰਾਬ ਹੋਣਗੇ
ਇਹ ਤੇਰੀ ਨਿਮਾਣ ਆ, ਉਧਰੋਂ ਇੱਧਰ ਨੂੰ ਪਾਣੀ ਆਊਗਾ, ਉਧਰ ਰੱਖ ਦੇ ਸਿਰੇ।
ਉਧਰ ਸਿਰੇ।
ਆਹੋ, ਵਿਚਾਲੇ ਨੱਕਾ ਨਹੀਂ ਨਾ ਲਾਇਆ ਤੂੰ, ਇੱਕ ਹੀ ਖਾਲੀ ਬਣਾ ਦੀ। ਉਧਰ ਰੱਖ ਦੇ ਤੇ ਇੱਧਰ ਆਊਗਾ ਪਾਣੀ, ਇੱਥੇ ਤਾਂ ਹੀ ਆ ਜਾਣਾ। ਖੁੱਲ੍ਹਾ ਹੀ ਆ ਸਾਰਾ ਇਹ, ਉੱਥੋਂ ਇੱਧਰ ਨੂੰ ਆ ਜਾਣਾ ਪਾਣੀ ਕੋਈ ਨਾ। ਠਹਿਰ ਜਾ, ਮੈਂ ਕੱਢਦਾ, ਇੱਧਰ ਫਸ ਗਿਆ। ਇਹ ਸਾਰੇ ਟੁੱਟ ਵੀ ਜਾਣੀ ਆ ਹੁਣ, ਠੰਡ ਹੋ ਗਈ, ਮੜਕ ਜਾਣੀ ਆ। ਠਹਿਰ ਜਾ, ਬਲ ਪਿਆ ਹੋਇਆ ਵਿੱਚ। ਚੱਲ ਬਾ ਖਿੱਚ ਲਾ, ਪਹੁੰਚ ਹੀ ਜਾਣੀ ਆ। ਜ਼ਿਆਦਾ ਨਾ ਬੰਦ ਕਰਦੀ ਆ। ਗੰਨੀ ਦਾ ਮੋਟਰ ਚਲਾ ਦੇ ਪਾਣੀ ਵਾਲੀ ਓਏ, ਪਾਣੀ ਵਾਲੀ ਮੋਟਰ ਚਲਾ ਦੇ। ਆਹ ਟੈਂਕੀ ਉੱਪਰਲੀ ਮੋਟਰ ਚਲਾ ਦੇ ਪਾਣੀ ਵਾਲੀ। ਧਨੀਆ ਦਾ ਹੋ ਗਿਆ ਸੈੱਟ ਆ, ਗਡਾਈ ਕਰਾਂ ਕਰਦੀ ਆ ਉਹਦੀ। ਪਾਲਕ ਵੀ ਹੈਗੀ ਆ, ਪਾਲਕ ਦਾ ਚੱਲ ਖਾੜੇ ਵੀ ਆਪਣੇ ਚੱਲੇ ਜਾਂਦੇ। ਮਟਰ ਹੋ ਗਏ, ਗਡਾਈ ਭਾਲਦੇ ਆ ਕੇਰਾ, ਤੁਰੇ ਹੀ ਆਉਂਦੇ ਆ ਕਿਉਂਕਿ ਦੇਸੀ ਰੇ ਪਿਆ ਹੋਇਆ ਵਾ, ਰਿਪੋਰਟ ਕਰਿਆ ਪੂਰੀ। ਇੰਨੇ ਵੀ ਹੋ ਜਾਣਾ ਤਾਂ ਵਾਧੂ ਆ, ਮੁੱਕਦੇ ਨਹੀਂ ਗੇ। ਜੇ ਫਲ ਲੱਗਿਆ ਹੋਵੇ ਚੱਜ ਨਾਲ ਤਾਂ ਬਥੇਰਾ ਹੋ ਜਾਂਦਾ ਵਾ। ਸਹਿਬ ਸਿੰਘ ਪਹੁੰਚ ਗਿਆ ਪਹਿਲਾਂ ਮੈਂ ਤੋਂ ਸਾਈਕਲ ਤੇ, ਤੇ ਅੱਜ ਇਹ ਗਿਆ ਨਹੀਂ ਗਾ, ਛੁੱਟੀ ਕਰ ਲਈ ਸ਼ਨੀਵਾਰ ਦੀ, ਤੇ ਸਾਹਿਬ ਗਿਆ ਇਕੱਲਾ ਹੀ ਅੱਜ, ਬਾਕੀ ਸਾਰੇ ਘਰੇ ਆ।
ਸਾਢੇ ਕੁ ਨੌ ਦਾ ਟਾਈਮ ਹੋ ਗਿਆ। ਬਾਕੀ ਛੱਡਤਾ ਜਨਰੇਟਰ ਤੇ ਬਾਕੀ ਅਗਲੇ ਪਾਣੀ ਤੋਂ ਸਕੀਮ ਬਦਲੀ ਕਰਾਂਗੇ। ਨਾਲ ਦੀ ਮੋਟਰ ਆਪਣੀ ਵਿਹਲੀ ਹੋਈ ਆ ਤੇ ਉੱਥੇ ਲਾਈ ਹੋਈ ਆ ਕਣਕ, ਤੇ ਨਾਲ ਉਹਦਾ ਨਾਲ ਨਾਲ ਫਿਰ ਉਧਰ ਇੱਕ ਵੱਟ ਚੱਕ ਕੇ ਖਾਲ ਪਵਾ ਦਿੰਦੇ ਆ। ਦੋਨਾਂ 'ਚ ਫਿਰ ਛੱਡਣਾ ਨਾ ਵੱਟਾਂ ਨਹੀਂ ਢਹਿੰਦੀਆਂ, ਜਾਂ ਬੋਰੀ ਵੀ ਰੱਖ ਸਕਦੇ ਆ ਆਪਾਂ, ਕਾਲੀ ਬੋਰੀ, ਪਰ ਜੇ ਦੋ ਤੇ ਛੱਡਤਾ ਫਿਰ ਵੀ ਬਾਹਲਾ ਅਸਰ ਨਹੀਂ ਪੈਂਦਾ ਵੱਟਾਂ ਤੇ। ਤੇ ਇਹਦੇ ਨਾਲ ਪਾਉਣੀ ਆਪਾਂ ਖਾਲ, ਇੱਕ ਵੱਟ ਚੱਕ ਕੇ ਜਿਹੜੀ ਆ ਖੰਭੇ ਦੇ ਨਾਲ ਦੀ ਜਾਂਦੀ ਹੈ ਨਾ, ਆਹ ਤਾਂ ਹੁਣੇ ਪਵਾ ਦਿੰਦੇ ਵਿਚਾਲੇ ਵਾਲੇ ਦੋ ਪਟੇ ਤਾਂ ਸੁੱਕੇ ਹੀ ਆ, ਪਰਲੇ ਦੋ ਜਿਹੜੇ ਪਟੇ ਆ ਦੋਨੇ ਪਾਸੇ ਖਾਲ ਦੇ ਜਾਣੀ, ਤੇ ਉਹ ਫਿਰ ਬਾਅਦ ਚ ਕਰਾ ਦਾਂਗੇ ਕੱਲ੍ਹ ਪਰਸੋਂ ਨੂੰ ਬੱਤ ਜਾਏ ਤੋਂ। ਤੇ ਆਹ ਖਾਲ ਬਣਵਾ ਦਿੰਦੇ ਆ, ਬਾਈ ਆਉਣ ਵਾਲਾ ਵਾ, ਉਹਨੂੰ ਖਾਲ ਬਣਵਾ ਕੇ ਫਿਰ ਉਹ ਮੋਟਰ ਚਾਲੂ ਕਰ ਲਾਂਗੇ ਜਿਹੜੀ ਸਾਹਮਣੇ ਵਾਲੀ ਆਪਣੀ ਪੀੜੇ ਆਪਣੇ ਪੀਲੀ ਦੀਂਦੀ ਜਿਹੜੀ।
ਪਾਣੀ ਲੱਗਣ ਵਾਲਾ ਹੀ ਆ, ਰਹਿ ਗਈਆਂ ਚਾਰ ਕੁ ਵੱਟਾਂ ਉਧਰ, ਤੇ ਬਾਕੀ ਆਹ ਪਟੇ 'ਚ ਛੱਡਦੇ ਆ ਤੇ ਆਹ ਪਾਣੀ ਤਾਂ ਫਿਰ ਜਨਰੇਟਰ ਨੇ ਲਾ ਦਿੰਦੇ ਆ। ਤੇ ਇੱਧਰ ਬਣਾਤੀ ਸੀ ਖਾਲ, ਇੱਕ ਇੱਕ ਜਿੰਦਰੇ ਨਾਲ ਬਾਹ ਲਾ ਕੇ ਬਾਈ ਨੇ ਬਣਾਤੀ ਖਾਲ, ਫਿਰ ਉਹ ਸਾਹਮਣੇ ਮੋਟਰ ਨੂੰ ਕਰਤੀ ਸਿੱਧੀ, ਚੁੱਟੀ ਲਾਤੀ ਕੇਰਾਂ। ਪਹਿਲਾਂ ਵੈਸੇ ਵੈਸੇ ਹੀ ਘੋਲ ਕਰਕੇ, ਤੇ ਨਹੀਂ ਤਾਂ ਪਾਣੀ ਆਪਾਂ ਉਹ ਵੀ ਮੋਟਰ ਨਾਲ ਹੀ ਲਾ ਦੇਣਾ ਸੀ ਸਮਾਂ ਦੀ। ਤੇ ਚਲੋ ਕੋਈ ਗੱਲ ਨਹੀਂ। ਤੇ ਹੁਣ ਇੱਕ ਪਾਣੀ ਲੱਗ ਗਿਆ ਜਨਰੇਟਰ ਨਾਲ, ਫਿਰ ਮੋਟਰ ਨਾਲ, ਦੋਨੇ ਮੋਟਰਾਂ ਚਲਾ ਕੇ ਵੀ ਆਪਣਾ ਕੰਮ ਚੱਲ ਜਾਣਾ ਵਾ। ਤੇ ਖਾਲ ਇੱਧਰ ਲਾਤਾ ਸੀ ਪਾਣੀ ਇੱਧਰ ਵੀ, ਪਰ ਉਹ ਸੈੱਟ ਲਾਤੀ ਆ। ਤੇ ਹੁਣ ਕਹੀ ਦਾ ਕੰਮ ਰਹਿ ਗਿਆ, ਕੱਲ੍ਹ ਨੂੰ ਬਣਾ ਦੇਣੀ ਆ ਬਾਈ ਨੇ। ਆਹ ਜਿਹੜਾ ਸੁੱਕਾ ਥਾਂ ਸੀ ਇਹ ਤਾਂ ਤਿਆਰ ਆ ਪੂਰਾ। ਤੇ ਇਹਦੇ ਹੁਣ ਜਾਣੀ ਮਤਲਬ ਦੋਨੇ ਪਾਸੇ ਖਾਲਾਂ ਹੋ ਗਈਆਂ ਆਪਣੀਆਂ, ਤੇ ਪਰ ਉਹਨੇ ਦਾ ਆਪਾਂ ਤੇਲ ਬਚਾ ਲੈਣਾ। ਜੇ ਜਿਹੜੀ ਇੱਕ ਵੱਟ ਆਪਣੀ ਆਈ ਆ, ਮਤਲਬ ਇੱਕ ਹੀ ਵੱਟ ਆਈ ਆ ਆਹ ਸੈਂਟਰ ਵਾਲੀ, ਉਹ 'ਚ ਤਾਂ ਆਲੂ ਹੋ ਹੀ ਜਾਣੇ ਆ। ਤੇ ਜਿਹੜੀ ਆਹ ਇੱਕ ਵੱਟ ਦੇ ਵੱਟੇ 'ਚ ਆਪਾਂ ਉਹਨਾਂ ਤੇਲ ਬਚਾ ਲੈਣਾ ਪਾਣੀ ਤੇ ਲਾਉਣ ਨੂੰ। ਤੇ ਬਾਕੀ ਲੰਮੀ ਆ ਖਾਲ, ਸਿੱਧੀ ਆ ਪਰ, ਤੇ ਨਰੋਈ ਬਣ ਗਈ ਕੇਰਾਂ, ਉਹ ਕੇਰਾਂ ਝੁੱਟੀ ਦਾ ਲੱਗ ਜੂ ਹੁਣ। ਤੇ ਪਰ ਕੰਮ ਕੱਢ ਦੇਣਾ ਇਹਨੇ ਆਪਣਾ। ਤੇ ਬਾਕੀ ਕਿਆਰੇ ਸਿਰੇ ਹੀ ਆ, ਬਸ ਪਾਣੀ ਲੱਗੀ ਜਾਂਦਾ ਤੇ ਪਾਣੀ ਪੈਂਦਾ ਕਾਫੀ ਆ ਅਲਟਾਵਾਂ ਫੇਰਿਆ ਕਰਕੇ, ਤੇ ਪਾਣੀ ਜੀਰ ਵੀ ਨਾਲ ਹੀ ਜਾਂਦਾ। ਦੇਖ ਸਕਦੇ ਆ ਕਿਆਰੀਆਂ 'ਚ ਹੈ ਨੀਗਾ ਪਾਣੀ, ਮਗਰੇ ਮਗਰ ਜੀਰੀ ਜਾਂਦਾ ਨਾਲ ਦੀ ਨਾਲ ਹੀ। ਤੇ ਸੈੱਲ ਵੀ ਚੜ੍ਹਦੀ ਆ, ਮੂੰਹ ਤੱਕ ਜਾਣੀ ਜਾਂਦੀ ਆ ਸੈੱਲ ਪੂਰੀ। ਆਹ ਪਟਾ ਤਾਂ ਛੇਤੀ ਖਿੱਚ ਦੇਣਾ ਆਪਾਂ ਵਿਚਾਲੇ ਵਾਲਾ, ਇਹਦੇ ਡੰਡੇ ਹੈ ਨੀਗੇ। ਤੇ ਬਾਕੀ ਚਲੋ ਨਿਬੜ ਜੂ ਕੰਮ ਅੱਜ। ਲਾਈਟ ਬਾਹਰ ਵੀ ਆਈ ਨਹੀਂ ਹਜੇ, ਆਜੂ ਤਾਂ ਉਹ ਵੀ ਕੰਮ ਖਿੱਚਿਆ ਜਾਣਾ। ਇਹ 'ਚ ਚੱਲਦਾ ਪਾਣੀ ਹੁਣ, ਭਾਰੀ ਗਈਆਂ ਹੋਣੀਆਂ। ਮੈਂ ਉਧਰ ਚਲਾ ਗਿਆ ਸੀ ਬਾਈ ਕੋਲੇ, ਇਹ 'ਚ ਡੰਡੇ ਵੀ ਆ। ਇੱਧਰਲਾ ਪਾਸਾ ਤਾਂ ਭਰ ਗਿਆ, ਉੱਧਰਲਾ ਰਹਿੰਦਾ ਵਾ। ਮਿੰਟ ਦੋ ਕੁ ਲਾਉਂਦੇ ਆ ਹੋਰ ਇਹ 'ਚ। ਘੇਰਾ ਰਹਿ ਗਿਆ ਆਪਣਾ ਆਹੀ ਸਾਹਮਣੇ ਵਾਲਾ ਖਾਲ, ਤੇ ਘੰਟੇ ਡੇਢ ਦੋ ਲੱਗਣੇ ਮੈਨੂੰ ਲੱਗਦਾ, ਤੇ ਭਰ ਜੂਗਾ ਇਹ। ਤੇ ਢਾਈ ਕੁ ਦਾ ਟਾਈਮ ਹੋ ਗਿਆ, ਪਾਣੀ ਆਉਂਦਾ ਭੱਜਿਆ ਪੂਰਾ, ਨੇੜੇ ਹੀ ਆ। ਤੇ ਜਿਹੜਾ ਕੱਲ੍ਹ ਦਾ ਪਾਣੀ ਲੱਗਿਆ ਹੋਇਆ ਉਹ ਐਂ ਲੱਗਦਾ ਜਿਵੇਂ ਬਹੁਤ ਜ਼ਿਆਦਾ ਪਾਣੀ ਲਾਤਾ ਹੁੰਦਾ ਵੀ ਉੱਪਰ ਦੀ ਫਿਰ ਗਿਆ। ਤੇ ਸਲਾਬ ਪੂਰੀ ਚੜ੍ਹ ਗਈ ਆ, ਪਾਣੀ ਤਾਂ ਇੰਨਾ ਹੀ ਹੈ ਜਿੰਨਾ ਹੁਣ ਦੀ ਨਾ ਖਾਲੀ ਅੱਜ, ਤੇ ਪਰ ਸਲਾਬ ਪੂਰੀ ਚੜ੍ਹੀ ਹੋਈ ਆ। ਰਾਤ ਨੂੰ ਜਾਣੀ ਪੂਰਾ ਸੈੱਲ ਕਰ ਗਿਆ ਪਾਣੀ ਵੱਟਾਂ ਨੂੰ। ਜਿਵੇਂ ਹੁਣ ਇੱਧਰਲੀਆਂ ਵੱਟਾਂ ਵਾ ਉੱਤੋਂ ਹਜੇ ਸੁੱਕੀਆਂ ਜਿਹੀਆਂ ਝਾਕਦੀਆਂ, ਪਰ ਆਹ ਸਵੇਰ ਵਾਲਿਆਂ ਨੂੰ ਸੈੱਲ ਚੜ੍ਹ ਗਈ ਹੈ ਪੂਰੀ।